Hello friends, welcome back to my YouTube channel Food Lover 18। ਬਹੁਤ ਦਿਨਾਂ ਬਾਅਦ ਅੱਜ ਆਪਾਂ ਵਲੌਗ ਪਾਉਣ ਲੱਗੇ ਹਾਂ ਜੀ। ਕਾਰਨ ਇਹ ਸੀਗਾ ਵੀ ਕਾਫੀ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ 'ਚ ਆਇਆ ਹੋਇਆ ਸੀਗਾ, ਉਹਦੇ ਕਰਕੇ ਕੁਛ ਉੱਧਰ ਸੇਵਾ 'ਚ ਵੀ ਜਾਂਦੇ ਸੀਗੇ ਅਤੇ ਕੁਛ ਸਾਨੂੰ ਇੰਨਾ ਚੰਗਾ ਵੀ ਨਹੀਂ ਸੀ ਲੱਗਦਾ ਵੀ ਆਪਾਂ ਕੋਈ ਇੱਦਾਂ ਦੀ ਪਾਈਏ, ਕਿਉਂਕਿ ਕਾਫੀ ਭਰਾ ਆਪਣੇ ਕਾਫੀ ਮੁਸੀਬਤ 'ਚ ਵੀ ਸੀਗੇ। ਅਤੇ ਹੁਣ ਆਪਾਂ ਆਪਣੀ ਜਿਸ ਤਰ੍ਹਾਂ ਵੀ ਅਗਲੀ ਵੀਡੀਓ ਨੇ ਕੰਟੀਨਿਊ ਕਰਦੇ ਹਾਂ, ਵਿੱਚ ਉੱਧਰ ਵੀ ਸੇਵਾ ਨਿਭਾਵਾਂਗੇ ਅਤੇ ਨਾਲ ਦੀ ਨਾਲ ਅਸੀਂ ਵੀਡੀਓ ਵੀ ਪਾਉਂਦੇ ਰਹਾਂਗੇ। ਸੋ ਆਪਾਂ ਸ਼ੁਰੂ ਕਰਦੇ ਹਾਂ ਜੀ। ਅੱਜ ਟਾਈਮ ਮੈਨੂੰ ਹੋ ਗਿਆ ਕਾਫੀ, ਮੈਂ ਥੋੜ੍ਹਾ ਲੇਟ ਹੋ ਗਿਆ ਅਤੇ ਮੈਂ ਲੰਘਿਆ ਜਾਂਦਾ ਸੀਗਾ ਇੱਥੋਂ, ਅਤੇ ਮੈਂ ਨਾ ਇੱਥੇ ਜਿਹੜਾ ਆਪਣਾ ਬੰਬ ਚਿਕਨ ਹੈ ਉੱਥੇ ਰੁਕਿਆ ਅਤੇ ਮੈਂ ਸੋਚਿਆ ਵੀ ਵੀਰ ਕੋਲ ਅੱਜ ਨਾਲੇ ਮਿਲ ਕੇ ਜਾਂਦੇ ਹਾਂ, ਨਾਲੇ ਦੇਖੀਏ ਕਿ ਨਵੀਂ ਰੈਸਪੀ ਕੋਈ ਫਿਸ਼ ਦੀ ਆਈ ਹੈ, ਕਿਉਂਕਿ ਵੀਰ ਨੇ ਦੱਸਿਆ ਵੀ ਫਿਸ਼ ਵੀ ਜਲਦੀ ਸ਼ੁਰੂ ਹੋ ਜਾਣੀ ਹੈ ਆਪਣੀ ਹੁਣ। ਸੋ ਚਲੋ ਹੁਣ ਆਪਾਂ ਵੀਰ ਨਾਲ ਗੱਲ ਕਰਦੇ ਹਾਂ ਅਤੇ ਦੇਖਦੇ ਹਾਂ। ਇਹਨਾਂ ਦਾ ਤਾਂ ਹੁਣ ਜਾਣ ਦਾ ਟਾਈਮ ਹੋਇਆ ਹੋਇਆ ਸੀਗਾ, ਕਹਿੰਦੇ ਅਸੀਂ ਵੀ ਲੇਟ ਹੈ ਜਾਂਦੇ ਹਾਂ, 9:30 ਦਾ ਟਾਈਮ ਹੋਇਆ ਹੋਇਆ। ਅਤੇ ਆਪਾਂ ਹੁਣ ਗੱਲ ਕਰਦੇ ਹਾਂ, ਦੇਖਦੇ ਹਾਂ ਵੀ ਮਿਲਦੇ ਹਾਂ, ਨਾਲੇ ਗੱਲਬਾਤ ਕਰਦੇ ਹਾਂ ਦਿਨ ਕਿਵੇਂ ਦਾ ਰਿਹਾ ਅਤੇ ਕੀ ਇਹਨਾਂ ਕੋਲ ਚਿਕਨ ਜਾਂ ਕੁਛ ਵੀ ਫਿਸ਼ ਕੁਛ ਟੇਸਟ ਕਰਦੇ ਹਾਂ। ਚਲੋ ਸੋ let's go, ਗੱਲ ਕਰਦੇ ਹਾਂ ਹੁਣ ਆਪਾਂ। ਅਤੇ ਆਪਾਂ ਅੱਜ ਆਏ ਹਾਂ ਜੀ ਪ੍ਰਿੰਸ ਵੀਰ ਕੋਲ ਫੇਰ। ਮੈਂ ਨਿਕਲਿਆ ਜਾਂਦਾ ਸੀਗਾ, ਮੈਂ ਕਿਹਾ ਯਾਰ ਪ੍ਰਿੰਸ ਵੀਰ ਨੂੰ ਮਿਲ ਕੇ ਜ਼ਰੂਰ ਜਾਣਾ, ਮੂਹਰੇ ਲੰਘਣਾ ਨਹੀਂ। ਇਹਨਾਂ ਦੇ ਵੀ ਜਾਣ ਦਾ ਟਾਈਮ ਸੀ, ਇਹ ਥੋੜ੍ਹਾ ਕਲੋਜ਼ ਕਰਨ ਲੱਗੇ ਹੋਏ ਸੀਗੇ ਜੀ। ਅਤੇ ਮੈਂ ਕਿਹਾ ਯਾਰ ਦੇਖਦੇ ਹਾਂ ਪ੍ਰਿੰਸ ਵੀਰ ਨੂੰ ਮਿਲ ਕੇ ਦੇਖਦੇ ਹਾਂ ਅੱਜ ਦਾ ਦਿਨ ਕਿਵੇਂ ਰਿਹਾ। ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਹੋਰ ਠੀਕ ਹੋ?
ਠੀਕ ਹੋ ਜੀ?
ਮੈਂ ਬਹੁਤ ਵਧੀਆ ਵੀਰ, ਤੁਸੀਂ ਸੁਣਾਓ?
ਬਸ ਵਧੀਆ ਜੀ, ਵਧੀਆ।
ਅਤੇ ਵੀਰ ਕਾਫੀ ਟਾਈਮ ਹੋ ਗਿਆ ਵੀ ਜਿਸ ਤਰ੍ਹਾਂ ਹੁਣ ਪੰਜਾਬ ਦੇ ਹਾਲਾਤ ਕੁਛ ਮਾੜੇ ਸੀਗੇ, ਚਲੋ ਸਾਨੂੰ ਉਨਾ ਹੀ ਦੁੱਖ ਹੈ ਅਤੇ ਜਿੰਨਾ ਹੁੰਦਾ ਅਸੀਂ ਵਿੱਚੋਂ ਟਾਈਮ ਕੱਢ ਕੇ ਵੀ ਜਾਂਦੇ ਹਾਂ, ਸੇਵਾ ਦੇ ਵਿੱਚ ਵੀ ਜਾਂਦੇ ਹਾਂ ਜੀ।
ਹਾਂਜੀ ਹਾਂਜੀ
ਸੋ ਰੱਬ ਤੋਂ ਮੰਗਦੇ ਹਾਂ ਵੀ ਜਿਹੜਾ ਸਮਾਂ ਨਿਕਲਿਆ ਵੀ ਰੱਬ ਇਹੋ ਜਿਹਾ ਸਮਾਂ ਨਾ ਕਿਸੇ ਨੂੰ ਦਿਖਾਵੇ, ਕਿਉਂਕਿ ਬਹੁਤ ਨੁਕਸਾਨ ਹੋਇਆ ਆਪਣੇ ਲੋਕਾਂ ਦਾ।
ਹਾਂਜੀ
ਅਤੇ ਚਲੋ ਜਿੱਥੇ ਸੇਵਾ ਲਾਊਗਾ ਤਾਂ ਆਪਾਂ ਜਾਵਾਂਗੇ ਵੀ। ਅਤੇ ਮੈਨੂੰ ਤੁਹਾਡਾ ਹੀ ਪਤਾ ਲੱਗ ਗਿਆ ਵੀ ਤੁਸੀਂ ਵੀ ਕਾਫੀ ਇਸ ਚੀਜ਼ 'ਚ ਯੋਗਦਾਨ ਪਾਉਂਦੇ ਆ, ਪਿੰਡਾਂ ਤੋਂ ਆਪਣੇ ਵੀਰ ਜਾਂਦੇ ਨੇ, ਤਾਂ ਤੁਹਾਡਾ ਵੀ ਬਹੁਤ ਵਧੀਆ ਰਿਸਪੌਂਸ ਆ, ਹੈ ਨਾ।
ਹਾਂਜੀ।
ਅਤੇ ਚਲੋ ਆਪਾਂ ਗੱਲ ਕਰਦੇ ਹਾਂ ਜੀ। ਅੱਜ ਵੀਰ ਮੈਂ ਨਿਕਲਿਆ ਜਾਂਦਾ ਸੀ, ਐਂ ਦੱਸੋ ਵੀ ਤੁਹਾਡਾ ਅੱਜ ਦਾ ਦਿਨ ਕਿਵੇਂ ਨਿਕਲਿਆ?
ਹਾਂਜੀ। ਬਹੁਤ ਵਧੀਆ ਜੀ, ਬਸ ਲੋਕ ਬਹੁਤ ਪਿਆਰ ਦੇ ਰਹੇ ਨੇ ਜੀ।
ਵਧੀਆ ਨਿਕਲਿਆ।
ਪਿਛਲੀ ਵੀਡੀਓ ਦੇ ਵੀ ਬਹੁਤ ਪਿਆਰ ਮਿਲਿਆ ਲੋਕਾਂ ਦਾ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਆਪਾਂ ਸਾਰਿਆਂ ਦਾ ਜੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ
ਕਾਫੀ ਫੋਨ ਆਏ ਨੇ ਆਪਾਂ ਨੂੰ, ਬਾਹਰੋਂ ਵੀ ਵੀਰਾਂ ਦੇ ਆਏ ਆ ਕਾਫੀ ਫੋਨ, ਅਤੇ ਬਹੁਤ ਜਾਣੀ ਲੋਕਾਂ ਨੇ ਪਿਆਰ ਦਿੱਤਾ, ਉਹਨਾਂ ਲਈ ਮੈਂ ਧੰਨਵਾਦ ਕਰਦਾ ਉਹਨਾਂ ਦਾ ਜੀ ਪਹਿਲਾਂ ਤਾਂ ਸਾਰਿਆਂ ਦਾ।
ਹਾਂਜੀ, ਬਹੁਤ ਵਧੀਆ ਜੀ। ਆਪਾਂ ਨੂੰ ਸਹੀ ਗੱਲ ਹੈ, ਫਸਟ ਵੀਡੀਓ ਪਾਈ ਬਹੁਤ ਪਿਆਰ ਮਿਲਿਆ, ਸੈਕਿੰਡ ਪਾਈ ਉਹ 'ਚ ਉਹ ਤੋਂ ਵੀ ਜ਼ਿਆਦਾ ਵੱਧ ਕੇ ਆਪਣੇ ਨਾਲ ਬਹੁਤ ਸਾਰੇ ਜਿਹੜੇ ਆਪਣੇ ਵੀਵਰਸ ਨੇ, ਬਹੁਤ ਚੰਗੇ ਚੰਗੇ ਬੰਦੇ ਆਪਣੇ ਨਾਲ ਜੁੜੇ ਨੇ ਜੀ, ਤੇ ਤੁਹਾਡੇ ਕੋਲ ਵੀ ਆਉਂਦੇ ਨੇ, ਤੁਹਾਡੇ ਨਾਲ ਫੋਨ 'ਤੇ ਵੀ ਕੰਟੈਕਟ ਕਰਦੇ ਨੇ।
ਹਾਂਜੀ।
ਸੋ ਬਹੁਤ ਵਧੀਆ ਲੱਗਦਾ, ਪਿਆਰ ਬਹੁਤ ਮਿਲ ਰਿਹਾ ਜੀ। ਫਰਾਈ ਦੇ ਵਿੱਚ ਆਪਣੇ ਕੋਲ ਕਿਹੜਾ ਕਿਹੜਾ ਹੁੰਦਾ ਜੀ?
ਫਰਾਈ ਦੇ ਵਿੱਚ ਜੀ ਆਪਣੇ ਕੋਲ ਦੋ ਤਰ੍ਹਾਂ ਦੇ ਹੁੰਦੇ ਨੇ।
ਅੱਛਾ ਜੀ।
ਇੱਕ ਤਾਂ ਜਿਹੜਾ ਜ਼ਿਆਦਾ ਸਪਾਈਸੀ ਪਸੰਦ ਕਰਦੇ ਆ ਅਤੇ ਉਹਨਾਂ ਲਈ ਅਲੱਗ ਹੁੰਦਾ, ਅਤੇ ਜਿਹੜੇ ਹੈਲਥ ਕੌਨਸ਼ੀਅਸ ਬੰਦੇ ਨੇ ਅਤੇ ਜਿਨ੍ਹਾਂ ਨੂੰ ਲਾਲ ਮਿਰਚ ਤੋਂ ਥੋੜ੍ਹਾ ਪਰਹੇਜ਼ ਕਰਦੇ ਨੇ, ਉਹ ਕਦੇ ਵੀ ਸਾਡੇ ਕੋਲ ਆਉਣ, ਉਹ ਸਾਨੂੰ ਅਸੀਂ ਉਹਨਾਂ ਨੂੰ ਸਿਰਫ ਹਰੀ ਮਿਰਚ ਦੇ ਨਾਲ ਹੀ ਚਿਕਨ ਸਰਵ ਕਰਾਂਗੇ।
ਜੀ ਜੀ, ਹਾਂਜੀ ਹਾਂਜੀ, ਅੱਛਾ ਜੀ।
ਅਤੇ
ਤੇ ਮੈਂ ਤੁਹਾਡੇ ਕੋਲ ਦੇਖਿਆ ਜੀ ਪ੍ਰਿੰਸ ਜੀ, ਤੁਹਾਡੇ ਕੋਲ ਨਾ ਦੋ ਕਿਸਮ ਦੇ ਸੀਗੇ। ਇੱਕ ਤਾਂ ਜਿਵੇਂ ਥੋੜੇ ਰੈੱਡ ਸੀਗੇ, ਉਹਨਾਂ ਦਾ ਕਲਰ ਬਹੁਤ ਸੋਹਣਾ ਸੀਗਾ, ਉਹ ਥੋੜੇ ਜਿਹੇ ਮਤਲਬ ਵਧੀਆ ਜਿਵੇਂ ਸਪਾਈਸੀ ਕਹਿ ਦਿੰਦੇ ਆ ਹਨਾ, ਵੀ ਯਾਰ ਮੂੰਹ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ।
ਹਾਂਜੀ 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 ਹਾਂਜੀ
ਇੱਕ ਤੁਹਾਡੇ ਕੋਲ ਥੋੜੇ ਵਾਈਟ ਕਲਰ ਦੇ ਕਰੀਮੀ ਜਿਹੇ ਹੁੰਦੇ ਨੇ, ਉਹ ਜੂਸੀ ਬਹੁਤ ਹੁੰਦੇ ਨੇ, ਤੇ ਥੋੜਾ ਜਿਵੇਂ ਆਪਾਂ ਕਰੀਮ ਚਿਕਨ ਤੇ ਬਟਰ ਚਿਕਨ ਦੇ ਵਿੱਚ ਡਿਫਰੈਂਟ ਕਹਿ ਦਿੰਦੇ ਆ, ਉਹਨਾਂ ਦਾ ਕੁਛ ਤੁਸੀਂ ਉੱਦਾਂ ਦੀ ਉਹਨਾਂ ਦੀ ਮੈਰੀਨੇਸ਼ਨ ਕੀਤੀ ਹੁੰਦੀ ਹੈ।
ਹਾਂਜੀ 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 ਹਾਂ। ਇਹ ਜਿਹੜਾ ਆਪਣਾ ਤਾਂ ਜੀ ਰੈੱਡ ਮੈਰੀਨੇਸ਼ਨ ਦਾ ਚਿਕਨ ਹੁੰਦਾ, ਇਹ ਥੋੜ੍ਹਾ ਸਪਾਈਸੀ ਹੁੰਦਾ, ਸਪਾਈਸੀ ਲਵਰ ਵਾਸਤੇ।
ਤੇ ਅੱਜ ਤੁਸੀਂ ਜੀ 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 ਜੀ,
ਅਤੇ ਦੂਜਾ ਜਿਹੜਾ ਆਪਣਾ ਵਾਈਟ ਕਲਰ ਦਾ ਦੇਖਿਆ ਤੁਸੀਂ, ਹਾਂਜੀ ਹਾਂਜੀ, ਉਹ ਥੋੜ੍ਹਾ ਜਿਹਾ ਕਰੀਮੀ ਹੋ ਜਾਂਦਾ ਅਤੇ ਉਹ ਆਪਾਂ ਉਹਦੇ ਵਿੱਚ ਸਿਰਫ ਹਰੀ ਮਿਰਚ ਯੂਜ਼ ਕਰਦੇ ਹਾਂ।
ਜੂਸੀ ਤੇ ਕਰੀਮੀ ਹੈ ਨਾ ਜੀ। ਅੱਛਾ ਜੀ, ਉਹਦੇ ਸਪਾਈਸ ਵੀ ਘੱਟ ਹੁੰਦੇ ਨੇ।
ਹਾਂਜੀ ਹਾਂਜੀ, ਸਪਾਈਸੀ ਘੱਟ ਹੁੰਦੇ ਨੇ ਅਤੇ ਹਰੀ ਮਿਰਚ ਹੋਊਗੀ, ਸਵਾਦ ਪੂਰਾ ਹੋਊਗਾ।
ਉਹ
ਇਹ ਨਹੀਂ ਵੀ ਤੁਹਾਨੂੰ ਸਵਾਦ ਦੇ ਵਿੱਚ ਕੋਈ ਕਮੀ ਲੱਗੂਗੀ, ਸਵਾਦ ਪੂਰਾ ਹੋਊਗਾ।
ਹਾਂਜੀ ਜੀ।
ਬਸ ਇਹ ਹੈ ਵੀ ਤੁਹਾਨੂੰ ਹਰੀ ਮਿਰਚ ਨਾਲ ਮਿਲੂਗਾ, ਹੈਲਥ ਕੌਨਸ਼ੀਅਸ ਬੰਦਿਆਂ ਲਈ।
ਲਓ ਜੀ, ਵੀਰ ਨੇ ਹੁਣ, ਵੀਰ ਜੀ ਇਹ ਕ੍ਰਮ ਲਗਾ ਰਹੇ ਹੋ ਨਾ ਤੁਸੀਂ?
ਹਾਂਜੀ, ਇਹ ਬ੍ਰੈਡ ਕ੍ਰਮ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਹੜੇ ਕਰੰਚੀ ਪਸੰਦ ਆ ਜਿਨ੍ਹਾਂ ਨੂੰ, ਉਹਨਾਂ ਨੂੰ ਕਰੰਚੀ ਬ੍ਰੈਡ ਕ੍ਰਮ ਲਈ, ਅਤੇ ਜਿਹੜੇ ਬਿਨਾਂ ਬ੍ਰੈਡ ਕ੍ਰਮ ਤੋਂ ਵੀ ਲੋਕ ਵੀਰ ਪਸੰਦ ਕਰਦੇ ਆਪਣੇ, ਉਹਨਾਂ ਨੂੰ ਬਿਨਾਂ ਬ੍ਰੈਡ ਕ੍ਰਮ ਤੋਂ ਵੀ ਅਵੇਲੇਬਲ ਆਪਣੇ ਕੋਲ।
ਅੱਛਾ ਜੀ। ਹਾਂਜੀ, ਵਾਹ ਜੀ, ਬਹੁਤ ਵਧੀਆ ਜੀ। ਤੇ ਪ੍ਰਿੰਸ ਵੀਰ, ਇੱਕ ਤਾਂ ਆਪਣਾ ਵਾਈਟ ਕਰੀਮੀ ਸੀਗਾ ਹਨਾ, ਤੇ ਇੱਕ ਤੁਸੀਂ ਮੈਨੂੰ ਨਾ ਵਿਦਆਊਟ ਕ੍ਰਮ ਤੋਂ ਜਿਹੜਾ ਸਪਾਈਸੀ ਹੈ ਉਹ ਦੱਸੋ ਵੀ ਉਹ ਕਿਸ ਤਰ੍ਹਾਂ ਦਾ ਟੇਸਟ ਹੋਏਗਾ ਉਹਦਾ?
ਹਾਂਜੀ ਹਾਂਜੀ, ਉਹ ਆਪਣਾ ਜੀ ਕਰੰਚੀ ਨਹੀਂ ਹੋਊਗਾ ਜੀ, ਸਪਾਈਸੀ ਹੋਊਗਾ।
ਅੱਛਾ ਜੀ, ਤੁਸੀਂ ਮੈਨੂੰ ਉਹ ਬਣਾ ਕੇ ਦਿਓ ਫਿਰ, ਬਿਨਾਂ ਕ੍ਰਮ ਤੋਂ ਬਣਾ ਕੇ ਦਿਓ। ਅੱਜ ਆਪਾਂ ਬਿਨਾਂ ਕ੍ਰਮ ਤੋਂ ਉਹਦਾ ਟੇਸਟ ਦੇਖਦੇ ਹਾਂ, ਕਰੰਚੀ ਨਹੀਂ, ਸੌਫਟ ਵਧੀਆ ਲੱਗਦਾ।
ਹਾਂਜੀ ਹਾਂਜੀ ਜੀ, ਹਾਂਜੀ, ਸੋਫਟ ਹੋਊਗਾ ਜੀ।
ਹਾਂਜੀ ਹਾਂਜੀ, ਉਹ ਬਣਾ ਕੇ ਦਿਓ ਵੀਰ ਜੀ ਫਿਰ, ਤੇ ਉਹਦਾ ਟੇਸਟ ਦਿਖਾਓ।
ਹਾਂਜੀ, ਠੀਕ ਹੈ ਜੀ।
ਤੇ ਆਹ ਦਿਖਾ ਦਿੰਦੇ ਜੀ ਤੁਹਾਨੂੰ, ਬਹੁਤ ਵਧੀਆ। ਇਹ ਸਪਾਈਸੀ ਹੁੰਦਾ ਨਾ ਵੀਰ ਜੀ?
ਹਾਂਜੀ, ਇਹ ਸਪਾਈਸੀ ਹੈ ਜੀ।
ਇਹ ਸਪਾਈਸੀ ਹੈ, ਤੇ ਇਹ ਵੀ ਮੈਨੂੰ ਲਗਾ ਦਿਓ ਜੀ, ਤੇ ਮੈਨੂੰ ਕਰੀਮੀ ਜਿਹੜਾ ਦੂਸਰਾ ਉਹ।
ਹਾਂਜੀ
ਵਾਹ ਜੀ ਵਾਹ, ਦੇਖੋ ਜੀ, ਇੱਕ ਤਾਂ ਸਭ ਤੋਂ ਵਧੀਆ ਗੱਲ ਇਹ ਲੱਗਦੀ ਆ ਵੀਰ ਹੋਣਾਂ ਦੀ ਵੀ ਵੀਰ ਹੋਣਾਂ ਦੇ ਜਿਹੜੇ ਬਰਤਨ ਨੇ ਬਿਲਕੁਲ ਸਾਫ਼ ਨੇ। ਤੇਲ ਦੇਖੋ ਜੀ। ਵੀਰ ਜੀ, ਇੱਕੋ ਦਿਨ ਹੀ ਤੁਸੀਂ ਯੂਜ਼ ਕਰਦੇ ਹੋ ਜੀ ਇਹਨੂੰ?
ਨਹੀਂ, ਇੱਕ ਜਾਂ ਦੋ ਦਿਨ ਹੀ ਵੱਧ ਤੋਂ ਵੱਧ।
ਅੱਛਾ ਜੀ।
ਹਾਂਜੀ, ਦੋ ਤੋਂ ਤੀਜਾ ਦਿਨ ਨਹੀਂ ਹੋਊਗਾ ਜੀ।
ਅੱਛਾ, ਫਿਰ ਤੁਸੀਂ ਯੂਜ਼ ਨਹੀਂ ਕਰਦੇ।
ਹਾਂ ਜੀ।
ਤੇਲ ਦਾ ਜਦੋਂ ਕਲਰ ਚੇਂਜ ਹੋ ਗਿਆ ਤਾਂ ਤੁਸੀਂ ਇਹਨੂੰ ਫਿਰ ਡਿਸਟਰੋਏ ਕਰ ਦਿੰਦੇ ਹੋ, ਮਤਲਬ ਫਿਰ ਨਵਾਂ ਯੂਜ਼ ਕਰ।
ਹਾਂ ਜੀ। ਹਾਂ ਜੀ, ਕਿਉਂਕਿ ਹੁਣ ਤੁਹਾਨੂੰ ਆਹ ਦਰਸ਼ਕਾਂ ਨੂੰ ਦਿਖ ਹੀ ਰਿਹਾ ਹੋਣਾ ਵੀ ਹਲੇ ਯੂਜ਼ ਕਰਨ ਵਾਲਾ ਹੈਗਾ ਵਾ, ਹਲੇ ਇਹਦਾ ਕਲਰ ਚੇਂਜ ਹੋਇਆ ਨਹੀਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਇਹ ਥੋੜ੍ਹਾ ਜਿਹਾ ਵੀ ਕਲਰ ਚੇਂਜ ਹੋ ਗਿਆ, ਕੱਲ੍ਹ ਹੋ ਜਾਣਾ ਆ, ਅਤੇ ਤੀਜੇ ਦਿਨ ਇਹ ਚੱਲਣਾ ਨਹੀਂ ਆਪਣਾ।
ਹਾਂਜੀ। ਅੱਛਾ ਜੀ, ਬਹੁਤ ਵਧੀਆ ਜੀ।
ਹੈ।
ਇੱਕ ਤਾਂ ਦੇਖੋ ਜੀ, ਵੀਰ ਹੋਣਾਂ ਕੋਲ ਸਾਫ਼ ਸਫਾਈ ਬਹੁਤ ਹੈ ਜੀ, ਬਰਤਨ ਬਿਲਕੁਲ ਸਾਫ਼, ਬਿਲਕੁਲ। ਆਹ ਦੇਖੋ ਕਾਊਂਟਰ ਬਿਲਕੁਲ ਐਨ ਕੱਪੜਾ ਵੀਰ ਮਾਰ ਕੇ ਰੱਖਦਾ ਜੀ ਪੂਰਾ, ਤੇ ਬਰਤਨ ਵੀ ਦੇਖ ਲਓ, ਆਇਲ ਵੀ ਦੇਖ ਲਓ, ਤੇ ਹਰ ਇੱਕ ਚੀਜ਼ ਦੀ ਵੀਰ ਦੀ ਆਹੀ ਗੱਲ ਮੈਨੂੰ ਬੜੀ ਪਸੰਦ ਆਉਂਦੀ ਹੈ ਕਿ ਵੀਰ ਹੋਣੀ ਸਾਫ਼ ਸਫਾਈ ਬਹੁਤ ਰੱਖਦੇ ਨੇ। ਤੇ ਇੱਕ ਤੁਹਾਨੂੰ ਮੈਂ ਹੋਰ ਦੱਸਦਾ ਜੀ, ਇੰਸਟਾਗ੍ਰਾਮ ਤੇ ਵੀਰ ਦਾ ਇਹ ਪੇਜ ਹੈ, ਇਹਨੂੰ ਫੋਲੋ ਜ਼ਰੂਰ ਕਰਿਓ ਤੇ ਤੁਹਾਨੂੰ ਨਵੀਂ ਅਪਡੇਟ ਵੀ ਇਹ 'ਤੇ ਮਿਲਦੀ ਰਹੂਗੀ।
ਹਾਂਜੀ, ਤੁਸੀਂ ਬਾਕੀ ਆਪਣਾ ਦੁਕਾਨ ਦਾ ਪੇਜ ਹੈਗਾ ਬੰਬ ਚਿਕਨ ਕਾਰਨਰ ਦੇ ਨਾਮ 'ਤੇ, ਬੰਬ ਚਿਕਨ ਕਾਰਨਰ ਭਰੋਗੇ, ਆਪਣੀ ਦੁਕਾਨ ਦੀ ਪ੍ਰੋਫਾਈਲ ਜਿਹੜੀ ਪੇਜ ਬਣਿਆ ਹੈ ਉਹ ਤੁਹਾਡੇ ਕੋਲ ਮੂਹਰੇ ਆਊਗਾ, ਉਹਨੂੰ ਵੀ ਸਪੋਰਟ ਕਰਨ ਸਾਰੇ ਜਣੇ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਬੰਬ ਚਿਕਨ ਕਾਰਨਰ ਫੇਸਬੁੱਕ ਤੇ ਬਣਿਆ ਜੀ?
ਹਾਂਜੀ। ਨਹੀਂ ਨਹੀਂ, ਇੰਸਟਾਗ੍ਰਾਮ 'ਤੇ ਜੀ।
ਇੰਸਟਾਗ੍ਰਾਮ ਤੇ।
ਹਾਂਜੀ।
ਤੇ ਇੰਸਟਾਗ੍ਰਾਮ ਤੇ ਬੰਬ ਚਿਕਨ ਕਾਰਨਰ ਦੇ ਨਾਮ ਤੇ ਵੀ ਹੈ, ਤੇ ਪ੍ਰਿੰਸ BXMB ਇਹ ਵੀ ਹੈ ਜੀ। ਤੇ ਚਲੋ ਜੀ, ਹੁਣ ਦੇਖ ਸਕਦੇ ਹੋ। ਵਾਹ ਵੀਰ।
ਇਹ ਕ੍ਰਿਸਪੀ ਹੈ ਜੀ ਆਪਣਾ, ਅਤੇ ਉਹ ਦੂਜਾ ਸੀਗਾ ਉਹ ਸੋਫਟ ਹੋਊਗਾ, ਸਪਾਈਸੀ।
ਅੱਛਾ ਜੀ। ਅੱਛਾ, ਉਹ ਸੌਫਟ, ਇਹ ਕਰੰਚੀ ਹੈ।
ਹਾਂਜੀ। ਹਾਂਜੀ, ਇਹ ਕਰੰਚੀ ਹੋ।
ਇਹ ਕਰੰਚੀ ਹੋਊਗਾ, ਇਹ 'ਚ ਕਰਮ ਲੱਗੇ ਹੋਏ ਨੇ, ਹੈ ਨਾ ਜੀ?
ਹਾਂਜੀ।
ਤੇ ਦੂਸਰਾ ਜਿਹੜਾ ਉਹ ਆਪਾਂ ਬਿਨਾਂ ਕਰਮ ਤੋਂ ਬਣਾਇਆ।
ਹਾਂਜੀ।
ਇੱਕ ਹੋਰ ਖਾਸੀਅਤ ਦੱਸਦਾ ਜੀ, ਦੇਖੋ ਜੀ, ਆਇਲ ਪੂਰਾ ਖੋਲ ਰਿਹਾ, ਜਿਹੜੀ ਗੈਸ ਹੈ ਉਹ ਵੀਰ ਜਮਾਂ ਹੀ ਸਿਮ ਤੇ ਰੱਖਦਾ ਜੀ। ਤੇ ਵੀਰ ਜੀ, ਇਹ ਮੈਨੂੰ ਦੱਸਿਓ ਵੀ ਆਹ ਬਹੁਤ ਵਧੀਆ ਲੱਗਿਆ ਵੀ ਤੁਸੀਂ ਜਿਸ ਟਾਈਮ ਮਟਨ ਬਣਾਇਆ ਸੀਗਾ ਉਹ ਵੀ ਤੁਸੀਂ ਕਾਫੀ ਸਿਮ ਤੇ, ਟਾਈਮ ਤੁਹਾਨੂੰ ਲੱਗ ਗਿਆ ਸੀ ਕਾਫੀ, ਹਨਾ?
ਹਾਂਜੀ।
ਤੇ
ਬੱਕਰੇ ਨੂੰ ਲੱਗ ਜਾਂਦੇ ਆ ਜੀ 3 ਤੋਂ 4 ਘੰਟੇ ਇਕੱਲੇ ਉਬਾਲਣ ਨੂੰ, ਤੜਕੇ ਨੂੰ, ਤੜਕੇ ਦਾ ਟਾਈਮ ਕੱਢ ਕੇ।
ਹਾਂਜੀ, ਤੁਸੀਂ ਜੀ
ਜਦ ਇੱਕ ਵਾਰੀ ਬੱਕਰਾ ਆਪਾਂ ਤੜਕੇ ਦੇ ਵਿੱਚ ਪਾਤਾ, ਉਸ ਤੋਂ ਬਾਅਦ ਸਾਢੇ ਤੋਂ ਤਿੰਨ, 3.5 ਤੋਂ 4 ਘੰਟੇ ਵੀ ਲੱਗਦੇ ਨੇ ਸਿਰਫ ਬੱਕਰੇ ਦੇ ਮਾਸ ਗਲਣ ਲਈ।
ਜੀ
ਜੇ ਆਪਾਂ ਤੜਕਾ ਵਿੱਚ ਐਟ ਟਾਈਮ ਕਰ ਦਈਏ, ਘੱਟੋ ਘੱਟ ਵੀ 5 ਘੰਟੇ ਪੂਰੇ ਲੱਗਦੇ ਜੇ ਆਪਾਂ ਬੱਕਰਾ ਬਣਾਉਣਾ।
ਠੀਕ ਹੈ ਜੀ। ਆਪਾਂ ਪਹਿਲਾਂ ਜਦ ਬਣਾਇਆ ਸੀ ਤਾਂ ਲੱਗ ਗਏ ਸੀ 5 5.5 ਘੰਟੇ।
ਹਾਂ ਹਾਂਜੀ, ਹਾਂ, ਆਰਾਮ ਨਾਲ ਜੀ।
ਤੇ ਵੀਰ ਦੀ ਆਹ ਵਧੀਆ ਗੱਲ ਹੈ ਜੀ, ਕਿਉਂਕਿ ਕਦੇ ਵੀ ਕਾਹਲੀ ਨਹੀਂ ਕਰਦੇ, ਤੇਜ਼ ਨਹੀਂ ਚਲਾਉਣੀ ਹੈਗੀ ਗੈਸ ਵੀ ਕੋਈ ਚੀਜ਼ ਜਲੇ, ਉੱਪਰੋਂ ਜਲ ਜਾਂਦੀ ਹੈ, ਵਿੱਚੋਂ ਕੱਚੀ ਰਹਿ ਜਾਂਦੀ ਹੈ।
ਹਾਂਜੀ।
ਇਹ ਚੀਜ਼ ਮੈਂ ਦੇਖੀ ਹੈ ਜੀ ਕਾਫੀ ਜਗ੍ਹਾ ਤੇ ਹੁੰਦੀ ਹੈ, ਪਰ ਤੁਹਾਡੇ ਕੋਲ ਟੇਸਟ ਬਿਲਕੁਲ ਅੰਦਰ ਤੱਕ ਪੂਰਾ ਐਨ ਬਣਿਆ ਹੁੰਦਾ, ਕਿਉਂਕਿ ਹਲਕੀ ਆਂਚ ਤੇ ਬਣਦੀ ਹੈ, ਹਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਲਓ ਜੀ, ਹੁਣ ਇਹ ਵੀ ਆਪਣਾ ਤਕਰੀਬਨ ਫਰਾਈ ਹੋ ਗਿਆ, ਡੀਪ ਫਰਾਈ ਹੋ ਗਿਆ। ਤੇ ਹੁਣ ਇਹਦੀ ਪਲੇਟਿੰਗ ਦੇਖਦੇ ਆਂ, ਫਿਰ ਇਹਦਾ ਟੇਸਟ ਦੇਖਦੇ ਆਂ, ਫਿਰ ਤੁਹਾਡੇ ਨਾਲ ਸਾਂਝਾ ਕਰਦੇ ਆਂ ਜੀ ਟੇਸਟ। ਤੇ ਵੀਰ ਨੇ ਲਾਈਟਾਂ ਲਾ ਲਾ ਕੇ ਦਿਨ ਕੱਢਿਆ ਪਿਆ, ਰੌਣਕ ਲਾਈ ਪਈ ਹੈ ਨਾ। ਬਹੁਤ ਵਧੀਆ ਏਰੀਆ ਜੀ। ਇੱਧਰਲੇ ਪਾਸੇ ਬੀਜਾ ਹੈ ਜੀ, ਇੱਧਰਲੇ ਪਾਸੇ ਸਮਰਾਲਾ। ਸੋ ਬੀਜਾ ਸਮਰਾਲਾ ਰੋਡ ਹੈ ਜੀ ਇਹ, ਜ਼ਰੂਰ ਆਓ, ਦੇਖੋ ਟੇਸਟ।
ਹੂੰ।
ਤੇ ਲਓ ਜੀ, ਵੀਰ ਨੇ ਆਪਾਂ ਨੂੰ ਬਣਾ ਕੇ ਦਿੱਤਾ ਜੀ ਅੱਜ ਕ੍ਰਿਸਪੀ ਚਿਕਨ। ਕ੍ਰਿਸਪੀ ਚਿਕਨ ਦੇ ਵਿੱਚ ਇੱਕ ਕਰੀਮੀ ਹੈ, ਇੱਕ ਸਪਾਈਸੀ ਹੈ। ਮੈਂ ਵੀਰ ਨੂੰ ਕਿਹਾ ਤੇ ਅੱਜ ਆਪਾਂ ਬਾਹਰ ਖੜ੍ਹ ਕੇ, ਵੀਰ ਮੈਨੂੰ ਕਹਿੰਦੇ ਸੀਗੇ ਵੀ ਆਪਾਂ ਅੰਦਰ ਬੈਠਦੇ ਹਾਂ ਏਸੀ 'ਚ। ਮੈਂ ਕਿਹਾ ਨਹੀਂ ਯਾਰ, ਜਿਹੜਾ ਨਜ਼ਾਰਾ ਬਾਹਰ ਖੜ੍ਹ ਕੇ ਖਾਣ ਦਾ ਉਹ ਅੰਦਰ ਨਹੀਂ ਆਉਂਦਾ। ਚਲੋ ਆਪਾਂ ਵੀਰ ਦੇ ਘੋੜੇ 'ਤੇ ਸਮਾਨ ਰੱਖਿਆ ਹੋਇਆ, ਹੁਣ ਆਪਾਂ ਖਾਂਦੇ ਹਾਂ ਜੀ, ਨਾਲੇ ਤੁਹਾਨੂੰ ਦਿਖਾਉਂਦੇ ਹਾਂ। ਤੇ ਕਲੋਜ਼ਅਪ ਦਿਓ ਜੀ ਹੁਣ, ਆਜੋ ਆਇਓ ਮਾੜਾ ਜਿਹਾ ਇੱਧਰ ਨੂੰ ਇਹਦੇ ਉੱਤੇ। ਤੇ ਆਪਾਂ ਨਾ ਜੂਸੀ ਚਿਕਨ, ਜਿਹੜਾ ਚਿਕਨ ਹੈ ਉਹ ਚੱਕਿਆ ਜੀ। ਇਹ ਕਰੀਮੀ ਹੈ ਤੇ ਜੂਸੀ ਹੈ, ਇਹ ਕਰੰਚੀ ਵੀ ਹੈ, ਹੈ ਨਾ।
ਇਹ ਕਰੰਚੀ ਚਿਕਨ ਹੈ ਜੀ ਆਪਣਾ।
ਤੇ ਬਹੁਤ ਵਧੀਆ ਜੀ, ਇਹ ਦੇਖੋ ਬਿਲਕੁਲ ਵਾਈਟ, ਬੜਾ ਜੂਸੀ ਜਿਹਾ ਚਿਕਨ ਹੁੰਦਾ ਜੀ ਇਹ। ਇਹਨੂੰ ਆਪਾਂ ਹੁਣ ਆਹ ਸੌਸ ਲਾਉਂਦੇ ਹਾਂ, ਥੋੜ੍ਹਾ ਜਿਹਾ ਰੱਖਦੇ ਹਾਂ ਜੀ ਪਿਆਜ਼। ਹੁਣ ਆਪਾਂ ਇਹਨੂੰ ਟੇਸਟ ਕਰਦੇ ਹਾਂ। ਕਿਆ ਬਾਤ ਹੈ ਜੀ, ਸਹੀ ਗੱਲ ਹੈ। ਇਹ ਸਪਾਈਸੀ ਨਹੀਂ ਹੈਗਾ, ਇਹਦਾ ਟੇਸਟ ਕੁਛ ਡਿਫਰੈਂਟ ਹੈ। ਜਿਵੇਂ ਕਰੀਮੀ ਆਪਾਂ ਕਰੀਮ ਚਿਕਨ ਖਾਂਦੇ ਹਾਂ, ਉਹਦਾ ਟੇਸਟ ਥੋੜ੍ਹਾ ਜਿਹਾ ਜੂਸੀ ਜਿਹਾ ਹੁੰਦਾ, ਜਿਵੇਂ ਬੱਚੇ ਵੀ ਖਾ ਸਕਦੇ ਨੇ, ਹੈ ਨਾ ਜੀ ਇਹਨੂੰ, ਅਤੇ ਕੋਈ ਸਿਆਣਾ ਬੰਦਾ ਉਹ ਵੀ ਖਾ ਸਕਦਾ।
ਹਾਂਜੀ ਹਾਂਜੀ ਹਾਂ।
ਬੋਨਲੈਸ ਹੈ, ਕਰੀਮੀ ਹੈ, ਬਹੁਤ ਟੇਸਟੀ ਹੈ ਜੀ। ਅਤੇ ਆਪਾਂ ਮਿਊਨਿਸ ਨਾਲ ਅਤੇ ਰੈੱਡ ਸੌਸ ਆ ਜਿਹੜੀ, ਇਹਦੇ ਨਾਲ ਵੀ ਖਾ ਕੇ ਦੇਖਦੇ ਹਾਂ। ਬਹੁਤ ਵਧੀਆ ਟੇਸਟ ਲੱਗਦਾ ਜੀ, ਮਿਊਨਿਸ ਨਾਲ ਵੀ ਵਧੀਆ ਲੱਗਦਾ, ਜਿਹੜੀ ਰੈੱਡ ਸੌਸ ਆ ਆਪਣੀ ਟਮੈਟੋ ਸੌਸ ਆ ਉਹਦੇ ਨਾਲ ਵੀ ਵਧੀਆ ਲੱਗਦਾ। ਗ੍ਰੀਨ ਸੌਸ ਹੈ, ਇਹ ਵੀਰ ਹੋਣੀ ਆਪ ਤਿਆਰ ਕਰਦੇ ਨੇ। ਅਤੇ ਹੁਣ ਆਪਾਂ ਸਪਾਈਸੀ ਚਿਕਨ ਦੇਖਦੇ ਹਾਂ ਜੀ। ਇਹ ਬਿਨਾਂ ਕਰਮ ਤੋਂ ਬਣਾਇਆ, ਕਰੰਚੀ ਨਹੀਂ ਹੈਗਾ। ਅਤੇ ਮੈਨੂੰ ਐਂ ਸੀਗਾ ਵੀ ਮੈਂ ਇਹਨੂੰ ਕਰਮ ਨਹੀਂ ਲਾਉਣੇ, ਕਰੰਚੀ ਨਹੀਂ, ਮੈਨੂੰ ਸੋਫਟ ਜਿਹਾ ਬਹੁਤ ਵਧੀਆ ਲੱਗਦਾ। ਇਹ ਵੀ ਵੈਸੇ ਬਹੁਤ ਜੂਸੀ ਹੈ ਜੀ, ਬਿਲਕੁਲ ਵਾਈਟ ਪਿਆ, ਬਹੁਤ ਵਧੀਆ, ਦੇਖੋ ਕਿੰਨਾ ਵਧੀਆ ਬਣਿਆ ਹੋਇਆ। ਸੋ ਇਹ ਵੀ ਬਹੁਤ ਵਧੀਆ, ਆਪਾਂ ਇਹਨੂੰ ਟੇਸਟ ਕਰਦੇ ਹਾਂ। ਪਰ ਇਹ ਸਪਾਈਸੀ ਹੈ, ਇਹ ਜੂਸੀ ਸੀਗਾ, ਕਰੀਮੀ ਸੀਗਾ, ਇਹ ਸਪਾਈਸੀ ਹੈ ਜੀ। ਹੁਣ ਇਹਦਾ ਟੇਸਟ ਵੀ ਆਪਾਂ ਦੇਖਦੇ ਹਾਂ।
ਬਾਕੀ ਜਿਹੜਾ ਇਹ ਚਿਕਨ ਹੈ ਸਪਾਈਸੀ, ਉਹ ਸਪਾਈਸੀ ਹੈ, ਇੰਨਾ ਜ਼ਿਆਦਾ ਵੀ ਨਹੀਂ ਹੈਗਾ ਕਿ ਤੁਸੀਂ ਖਾ ਨਾ ਸਕੋ, ਪਰ ਐਂ ਆ ਵੀ ਖਾ ਕੇ ਸਵਾਦ ਆਉਂਦਾ, ਮਜ਼ਾ ਆਉਂਦਾ ਖਾ ਕੇ।
ਹਾਂਜੀ, ਇਹ ਬਸ ਸਪਾਈਸੀ ਇੱਦਾਂ ਨਹੀਂ ਵੀ ਇਹਦੇ 'ਚ ਬਹੁਤ ਜ਼ਿਆਦਾ ਮਿਰਚ ਆ, ਇਹਦੇ 'ਚ ਬਸ ਥੋੜ੍ਹੇ ਜਿਹੇ ਫਲੇਵਰ ਐਕਸਟਰਾ ਆ।
ਜਿਵੇਂ ਹੁੰਦਾ ਨਾ ਥੋੜ੍ਹਾ ਜਿਹਾ ਖੱਟਾ ਮਿੱਠਾ ਫਲੇਵਰ ਜਿਹਾ ਆਉਂਦਾ ਹੁੰਦਾ ਹੈ ਨਾ ਕੁਛ ਇੱਦਾਂ ਦੇ ਇਹ 'ਚ ਸਪਾਈਸੀ ਨੇ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ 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 ਹਾਂ।
ਇਹਦਾ ਟੇਸਟ ਅਲੱਗ ਹੈ ਜੀ, ਬਿਲਕੁਲ ਬਹੁਤ ਵਧੀਆ ਟੇਸਟ ਹੈ ਇਹਦਾ। ਇਹਦਾ ਵੀ ਬਹੁਤ ਵਧੀਆ, ਸਪਾਈਸੀ ਦਾ ਵੀ ਬਹੁਤ ਵਧੀਆ। ਤੇ ਮੈਨੂੰ ਤਾਂ ਦੋਨੇ ਹੀ ਪਸੰਦ ਆਏ, ਦੋਨੇ ਬਹੁਤ ਵਧੀਆ ਲੱਗੇ, ਚਾਹੇ ਸਪਾਈਸੀ ਹੈ। ਮੈਨੂੰ ਟੇਸਟ ਦੋਨੇ ਵਧੀਆ ਲੱਗੇ। ਜੇ ਤਾਂ ਸਪੋਜ਼ ਕਰੋ ਵੀ ਅਸੀਂ ਖਾਣਾ, ਆਪਣੇ ਟੇਸਟ ਲਈ ਖਾਣਾ, ਤਾਂ ਮੈਨੂੰ ਸਪਾਈਸੀ ਬਹੁਤ ਵਧੀਆ ਲੱਗਿਆ, ਪੂਰਾ ਐਨ ਚਟਕਾਰੇਦਾਰ ਆ ਪੂਰਾ। ਤੇ ਜੇ ਆਪਾਂ ਵੈਸੇ ਬੱਚਿਆਂ ਲਈ ਲੈ ਕੇ ਜਾਣਾ ਜਾਂ ਤੁਸੀਂ ਥੋੜ੍ਹਾ ਘੱਟ ਸਪਾਈਸੀ ਪਸੰਦ ਕਰਦੇ ਹੋ, ਕਿਉਂਕਿ ਸਾਰਿਆਂ ਨੂੰ, ਕਿਸੇ ਨੂੰ ਸਪਾਈਸੀ ਵਧੀਆ ਲੱਗਦਾ, ਕਿਸੇ ਨੂੰ ਨਹੀਂ ਵਧੀਆ ਲੱਗਦਾ, ਤਾਂ ਫਿਰ ਤੁਸੀਂ ਕਰੀਮੀ ਵੀ ਟੇਸਟ ਕਰ ਸਕਦੇ ਹੋ
ਆਪਣੇ ਜਿਹੜੇ ਤਾਂ ਹੈਲਥ ਕੌਨਸ਼ੀਅਸ ਵੀਰ ਨੇ, ਉਹਨਾਂ ਲਈ ਇਹ ਆਪਣਾ ਲਾਈਟ ਇਹਦੇ 'ਚ ਸਪਾਈਸਸ ਹੋਣਗੇ ਅਤੇ ਮਿਰਚ ਹੋਊਗੀ ਜਿਹੜੀ ਹਰੀ ਹੋਊਗੀ ਜੀ।
ਜੀ।
ਅਤੇ ਉਹ ਦੂਸਰਾ ਜਿਹੜਾ ਉਹ ਹੈਗੇ ਨੇ ਆਪਣੇ ਜਿਹੜੇ ਸਪਾਈਸੀ ਲਵਰ ਵੀਰ ਨੇ, ਉਹਨਾਂ ਲਈ ਉਹਦੇ ਥੋੜ੍ਹੇ ਸਪਾਈਸਿਸ ਐਕਸਟਰਾ ਨੇ ਅਤੇ ਉਹਦੇ 'ਚ ਰੈੱਡ ਚਿੱਲੀ ਹੋਊਗੀ।
ਅੱਛਾ, ਉਹ 'ਚ ਰੈੱਡ ਚਿੱਲੀ ਹੁੰਦੀ ਹੈ।
ਹਾਂਜੀ
ਤੇ ਇਹਦੇ ਵਿੱਚ ਤੁਸੀਂ ਇੱਕ ਤਾਂ ਬਲੈਕ ਪੇਪਰ ਯੂਜ਼ ਕਰਦੇ ਹੋ, ਕਾਲੀ ਮਿਰਚ ਤੇ ਹਰੀ ਮਿਰਚ ਹੈ ਨਾ।
ਹਾਂਜੀ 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 ਹਾਂਜੀ।
ਸੋ ਇਸ ਤਰ੍ਹਾਂ ਵੀਰ ਦੇ ਕੁਝ ਮੈਥਡ ਨੇ, ਬਾਕੀ ਚਲੋ ਸੀਕ੍ਰੇਟਸ ਹੁੰਦੇ ਨੇ ਸਾਰਿਆਂ ਦੇ। ਤੇ ਜੇ ਆਪਾਂ ਟੇਸਟ ਦੀ ਗੱਲ ਕਰੀਏ ਤਾਂ ਟੇਸਟ ਇੱਕ ਨੰਬਰ ਹੈ ਜੀ। ਜ਼ਰੂਰ ਆਇਓ ਇੱਕ ਵਾਰੀ, ਟੇਸਟ ਕਰਕੇ ਦੇਖਿਓ, ਦੱਸਿਓ ਜ਼ਰੂਰ ਕਮੈਂਟਾਂ 'ਚ ਵੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਰੈਸਪੀ ਵੀਰ ਦੀ, ਤੇ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ। ਹਾਂਜੀ, ਇੱਕ ਵੀਰ ਨੇ ਇੱਕ ਮੈਨੂੰ ਗੱਲ ਕਹੀ ਹੈ ਕਿ ਟਾਈਮਿੰਗ ਦੀ ਗੱਲ ਕਰ ਰਹੇ ਨੇ ਜੀ। ਵੀਰ ਜੀ, ਟਾਈਮਿੰਗ ਬਾਰੇ ਦੱਸਿਓ ਜੀ ਆਪਣੀ।
ਟਾਈਮਿੰਗ ਜੀ ਆਪਾਂ ਵੈਸੇ ਤਾਂ ਇੱਥੇ 9 ਤੋਂ 10 ਵਜੇ ਦੇ ਵਿੱਚ ਵਿੱਚ ਦੁਕਾਨ 'ਤੇ ਪਹੁੰਚ ਜਾਂਦੇ ਹਾਂ। ਅਤੇ ਉਹ ਆਪਾਂ ਪਹਿਲਾਂ ਜਿਹੜੀ ਆਪਣਾ ਸਮਾਨ ਤਿਆਰ ਕਰਨਾ ਹੁੰਦਾ ਸਾਰਾ, ਚਿਕਨ ਵਗੈਰਾ ਮੈਰੀਨੇਟ ਕਰਨਾ ਹੁੰਦਾ ਜਾਂ ਗਰੇਵੀ ਵਾਲਾ ਬਣਵਾਉਣਾ ਹੁੰਦਾ।
ਜੀ ਜੀ, ਹਾਂਜੀ ਹਾਂਜੀ, ਤੁਸੀਂ ਉਹਦਾ ਤੜਕਾ ਵਗੈਰਾ ਵੀ ਤਿਆਰ ਕਰਦੇ ਹੋ, ਮੈਰੀਨੇਸ਼ਨ ਵੀ ਕਰਦੇ ਹੋ
ਹਾਂਜੀ, ਉਹ 9 ਵਜੇ ਤੋਂ ਆ ਕੇ ਅਸੀਂ ਲੱਗ ਜਾਂਦੇ ਹਾਂ।
ਜੀ?
ਅਤੇ ਵੈਸੇ ਜਿਹੜਾ ਸਾਡਾ ਸ਼ੋਪ 'ਤੇ ਕਸਟਮਰ ਆਉਣ ਦਾ ਵੈਸੇ ਆ ਤਾਂ ਕੋਈ ਵੀ ਪਹਿਲਾਂ ਸਕਦਾ, ਮੋਸਟ welcome ਆ ਜੀ। ਜੇ ਦੂਰੋਂ ਦੂਰੋਂ ਆਉਂਦਾ ਕੋਈ ਚੱਕਰ ਨਹੀਂ ਗਾ।
ਜੀ
ਤੁਸੀਂ ਇੱਕ ਵਾਰੀ ਫੋਨ ਕਰੋ, ਤੁਸੀਂ ਅੱਧੇ ਘੰਟੇ ਪਹਿਲਾਂ ਫੋਨ ਕਰੋ, ਜੇ ਸਾਡੀ ਦੁਕਾਨ ਬੰਦ ਵੀ ਹੋਈ ਅਸੀਂ ਖੋਲ੍ਹ ਕੇ ਤੁਹਾਨੂੰ ਚਿਕਨ ਦੇਵਾਂਗੇ। ਅਤੇ ਬਸ ਜੇ ਤੁਸੀਂ ਹੋ ਸਕੇ ਤਾਂ ਹਰੇਕ ਵੀਰ ਮੇਰਾ 5 ਵਜੇ ਤੋਂ ਬਾਅਦ ਆ ਸਕੇ। ਵੈਸੇ ਤਾਂ ਅਸੀਂ ਅਵੇਲੇਬਲ ਹੁੰਦੇ ਹਾਂ ਇੱਥੇ 9 ਵਜੇ ਤੋਂ ਲੈ ਕੇ ਸ਼ਾਮ ਦੇ 9:30 ਵਜੇ ਤੱਕ, ਰਾਤ ਦੇ 9 ਤੋਂ ਕਈ ਵਾਰ 10 ਵੱਜ ਜਾਂਦੇ, ਵੈਸੇ 9, 9:30 ਵਜੇ ਅਸੀਂ ਚੱਲ ਜਾਂਦੇ ਜੀ।
ਠੀਕ ਹੈ।
ਅਤੇ ਬਾਕੀ ਤੁਸੀਂ ਫੋਨ ਕਰੋਗੇ ਕੋਈ
ਤੇ ਇੱਕ ਮੈਨੂੰ ਸਰ ਇਹ ਵੀ ਗੱਲ ਦੱਸਿਓ ਤੁਸੀਂ, ਜਿਹੜਾ ਆਪਣਾ ਗ੍ਰੇਵੀ ਵਾਲਾ ਹੁੰਦਾ ਮਟਨ ਜਾਂ ਚਿਕਨ, ਉਹ ਆਪਣਾ ਕਿੰਨੇ ਵਜੇ ਤੱਕ ਰੈਡੀ ਹੋ ਜਾਂਦਾ ਜਿਹੜਾ ਕਸਟਮਰ?
ਹਾਂਜੀ ਹਾਂਜੀ। ਉਹਨੂੰ ਟਾਈਮ ਲੱਗਦਾ ਜੀ, ਮੈਂ ਤੁਹਾਨੂੰ ਦੱਸਿਆ ਵੀ ਉਹਨੂੰ 5 ਘੰਟੇ ਸਿਰਫ ਬਣਨ ਨੂੰ ਲੱਗ ਜਾਂਦੇ ਨੇ।
ਲੱਗਦੇ ਨੇ? ਹਾਂਜੀ ਹਾਂਜੀ।
ਉਹਨੂੰ ਉਹ ਆਪਣਾ ਜੀ 2 ਜਾਂ 3 ਵਜੇ ਦੇ ਵਿੱਚ ਵਿੱਚ ਤਿਆਰ ਹੁੰਦਾ। ਅਤੇ ਉਹ ਆਪਣਾ ਪਿਛਲੀ ਵੀਰ 'ਚ ਵੀ ਆਪਾਂ ਦੱਸਣਾ ਭੁੱਲ ਗਏ ਸੀਗੇ, ਤੇ ਗਰਮੀਆਂ ਦੇ ਵਿੱਚ ਸਿਰਫ ਵੀਰੇ ਸ਼ੁੱਕਰਵਾਰ, ਸ਼ਨੀਵਾਰ ਅਤੇ ਐਤਵਾਰ ਨੂੰ ਬਣਦਾ।
ਅੱਛਾ, ਦੋ ਤਰ੍ਹਾਂ ਜੀ।
ਅਤੇ ਜੇ ਕਿਸੇ ਨੇ ਔਡਰ 'ਤੇ ਬਣਾਉਣਾ, ਘੱਟੋ ਘੱਟ 5 ਕਿੱਲੋ ਦੀ ਕੁਆਂਟਿਟੀ ਹੋਊਗੀ। ਉਹ ਤੁਸੀਂ ਕਦੇ ਵੀ ਸਾਨੂੰ ਫੋਨ ਕਰੋ, ਤੁਹਾਨੂੰ ਇੱਕ ਦਿਨ ਪਹਿਲਾਂ ਦੱਸੋ, ਅਸੀਂ ਅਵੇਲੇਬਲ ਕਰਵਾ ਦਾਂਗੇ।
ਵੱਧ ਕੁਆਂਟੀਟੀ ਜੇ ਕਿਸੇ ਨੂੰ ਚਾਹੀਦਾ, ਕਿਸੇ ਦੇ ਘਰ ਫੰਕਸ਼ਨ ਹੈ, ਤਾਂ ਤੁਹਾਨੂੰ ਪਹਿਲਾਂ ਇੱਕ ਦਿਨ ਪਹਿਲਾਂ ਦੱਸ ਦੇਣ ਤੁਸੀਂ, ਉਹਨਾਂ ਅਵੇਲੇਬਲ ਹੋ ਜਾਏਗਾ
ਹਾਂਜੀ ਹਾਂਜੀ, ਹਾਂ ਹਾਂ ਹਾਂ, ਇੱਕ ਦਿਨ ਪਹਿਲਾਂ ਦੱਸਦੇ ਜੀ। ਹਾਂਜੀ, ਅਤੇ ਜਦੋਂ ਆਪਣੇ ਹੁਣ ਵਿੰਟਰ ਸ਼ੁਰੂ ਹੋ ਜਾਣੇ ਨੇ, ਉਹ ਆਪਣਾ ਮੋਸਟਲੀ ਹਰੇਕ ਵੀਕ ਅਵੇਲੇਬਲ ਹੁੰਦਾ।
ਜੀ।
ਬਾਕੀ ਫਿਰ ਵੀ ਜਿਹੜੇ ਮੇਰੇ ਦੂਰ ਦੇ ਕਾਫੀ ਵੀਰ ਮੇਰੇ ਪਿਆਰ ਦੇ ਰਹੇ ਨੇ, ਦੂਰੋਂ ਦੂਰੋਂ ਬਹੁਤ ਲੋਕ ਆ ਰਹੇ ਨੇ। ਮੇਰਾ ਵੀਰ ਬਣ ਕੇ ਇੱਕ ਵਾਰ ਕਾਲ ਕਰਕੇ ਜ਼ਰੂਰ ਆਇਓ, ਜਿਹੜੇ ਸਪੈਸ਼ਲ ਮਟਨ ਖਾਣ ਲਈ ਆਉਂਦੇ ਨੇ। ਬਾਕੀ ਹਰੇਕ ਚੀਜ਼ ਆਪਣੇ ਕੋਲ ਅਵੇਲੇਬਲ ਹੁੰਦੀ ਆ, ਬਸ ਇੱਕ ਜਿਹੜਾ ਮੇਰੇ ਵੀਰ ਸਪੈਸ਼ਲ ਬੱਕਰੇ ਲਈ ਆ ਰਿਹਾ, ਉਹ ਇੱਕ ਵਾਰ ਪਲੀਜ਼ ਕਾਲ ਕਰ ਲਵੇ ਜਿਹੜੇ ਦੂਰੋਂ ਆ ਰਹੇ ਆ।
ਤੇ ਵੀਰ ਜੀ, ਇੱਕ ਉਹ ਵੀ ਦੱਸਿਓ ਤੇ ਇੱਕ ਥੋੜਾ ਨਾ ਤੁਸੀਂ ਪ੍ਰਾਈਸ ਵੀ ਦੱਸ ਦਿਓ। ਪਿਛਲੀ ਵੀਡੀਓ ਦੇ ਵਿੱਚ ਵੀ ਕਾਫੀ ਉਹ ਆਇਆ ਵੀ ਤੁਸੀਂ ਪ੍ਰਾਈਸ ਵੀ ਦੱਸਿਓ, ਹਨਾ?
ਹਾਂਜੀ, ਪ੍ਰਾਈਜ਼ ਵੀਰੇ ਜਿਹੜਾ ਹੁਣ ਦਾ ਵਾ, ਆਪਾਂ ਤੁਹਾਨੂੰ ਹੁਣ ਦਾ ਦੱਸ ਰਹੇ ਹਾਂ, ਗਰਮੀ ਦੇ ਵਿੱਚ, ਸਿਆਲਾਂ ਦੇ ਵਿੱਚ ਵੱਧ ਘੱਟ ਵੀ ਸਕਦਾ।
ਤੇ ਜੀ।
ਅਤੇ ਜਿਹੜਾ ਹੁਣ ਆਪਾਂ ਮਟਨ ਦਾ ਪ੍ਰਾਈਜ਼ ਰੱਖ ਰਹੇ ਹਾਂ, ਉਹ 800 ਰੁਪਏ ਕਿੱਲੋ ਦੇ ਹਿਸਾਬ ਨਾਲ ਦੇ ਰਹੇ ਹਾਂ।
800 ਰੁਪਏ ਕਿਲੋ ਹੈ, ਠੀਕ ਹੈ ਜੀ।
ਹਾਂਜੀ, ਉਹ 800 ਰੁਪਏ ਕਿੱਲੋ ਦੇ ਵਿੱਚ ਵੀ ਤੁਹਾਨੂੰ ਸਿਰਫ ਕਿੱਲੋ ਬੱਕਰਾ ਆਊਗਾ, ਆਪਾਂ ਉਹਦੇ 'ਚ ਗ੍ਰੇਵੀ ਦਾ ਵੇਟ ਨਹੀਂ ਕਰਨਾ ਹੈਗਾ ਜੀ।
ਬਹੁਤ ਵਧੀਆ ਗੱਲ ਹੈ ਜੀ, ਵੀਰ ਦੀ ਗੱਲ ਬਹੁਤ ਵਧੀਆ ਲੱਗੀ।
ਹਾਂਜੀ
800 ਰੁਪਏ ਕਿਲੋ ਹੈ, ਗ੍ਰੇਵੀ ਬਾਅਦ ਚ ਪਾਉਂਦੇ ਨੇ, ਜਦੋਂ ਤੁਹਾਡਾ 1 ਕਿਲੋ ਇਹਨਾਂ ਨੇ ਜੋਕਤਾ, ਉਸ ਤੋਂ ਬਾਅਦ ਫਿਰ ਗ੍ਰੇਵੀ ਪਾਉਣੀ ਹੈ ਇਹਨਾਂ ਨੇ।
ਹਾਂਜੀ ਹਾਂਜੀ।
ਜੇ ਆਪਾਂ ਉਵੇਂ ਦੇਖੀਏ ਤਾਂ ਮੇਰੇ ਖਿਆਲ ਚੋਂ 1.5 ਕਿਲੋ ਬਣ ਜਾਂਦਾ ਹੋਣਾ, ਹੈ ਨਾ ਵੀਰ ਜੀ?
ਹਾਂ, ਨਾ ਨਾ, 1.5 ਕਿੱਲੋ ਤੋਂ ਵੀ ਵੱਧ, 2 ਕਿੱਲੋ ਲਓਗੇ, 2 ਕਿੱਲੋ ਦੇ ਲਵੇ ਪਹੁੰਚ ਜਾਣਾ ਆਰਾਮ ਨਾਲ ਵਿਦ ਗ੍ਰੇਵੀ ਪਾ ਕੇ।
ਤਾਂ 800 ਰੁਪਏ ਕਿਲੋ ਮਟਨ ਹੈ ਜੀ। ਵੀਰ ਦਾ ਮਟਨ ਵੀ ਇੱਕ ਨੰਬਰ ਹੁੰਦਾ ਬੱਕਰੇ ਦੇ।
ਹਾਂਜੀ
ਫਸਟ ਤਾਂ ਇਹ ਹੈ ਵੀ ਜਿਹੜਾ ਇਹ ਲੈ ਕੇ ਆਉਂਦੇ ਨੇ ਨਾ, ਬੜੇ ਧਿਆਨ ਨਾਲ ਉਹਦੇ ਪੀਸ ਵੀ ਪੂਰੇ ਚੈੱਕ ਕਰਕੇ ਫੇਰ ਲੈ ਕੇ ਆਉਂਦੇ। ਬੜਾ ਸਾਫ਼ ਸੁਥਰਾ ਇਹਨਾਂ ਕੋਲ ਮਟਨ ਹੁੰਦਾ।
ਹਾਂਜੀ
ਇਹਨਾਂ ਦਾ ਬਣਾਉਣ ਦਾ ਤਰੀਕਾ ਵੀ ਬਹੁਤ ਵਧੀਆ, ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾ ਵੀ ਚੁੱਕੇ ਹਾਂ। ਤੇ ਉਸ ਤੋਂ ਬਾਅਦ ਆ ਗਈ ਚਿਕਨ ਦੀ ਗੱਲ ਆ ਗਈ, ਤੇ ਵੀਰ ਜੀ ਹੁਣ ਚਿਕਨ ਬਾਰੇ ਵੀ ਕੁਝ ਦੱਸਿਓ ਤੁਸੀਂ।
ਹਾਂਜੀ, ਚਿਕਨ ਦਾ ਰੇਟ ਆਪਣਾ ਹੈਗਾ ਜੀ 450 ਰੁਪਏ ਕਿੱਲੋ।
ਗ੍ਰੇਵੀ ਚਿਕਨ ਦਾ ਹੈ ਨਾ ਜੀ? ਗ੍ਰੇਵੀ ਚਿਕਨ
ਹਾਂਜੀ, ਗ੍ਰੇਵੀ ਚਿਕਨ ਦਾ ਵੀ, ਫਰਾਈ ਚਿਕਨ ਦਾ ਵੀ ਸੇਮ ਰੇਟ ਆ ਜੀ।
ਜੀ
ਅਤੇ ਉਹੀ ਆਪਾਂ ਗ੍ਰੇਵੀ ਵਾਲੇ ਚਿਕਨ 'ਚ ਵੀ ਉਹੀ ਆਪਣਾ ਹਿਸਾਬ ਆ ਵੀ ਆਪਾਂ ਸਿਰਫ ਪੀਸਾਂ ਦਾ ਵਜਨ ਕਰਨਾ ਕਿੱਲੋ ਜੀ।
ਸਿਰਫ। ਹਾਂਜੀ ਹਾਂਜੀ, ਪਹਿਲਾਂ ਹੋਏਗਾ।
ਹਾਂਜੀ, ਅਤੇ ਜਿਹੜਾ ਆਪਣਾ ਫਰਾਈ ਚਿਕਨ ਆ, ਇਹ ਤੁਹਾਨੂੰ ਕਿੱਲੋ ਦੀ ਪੂਰੀ ਕੁਆਂਟਿਟੀ ਹੋਊਗੀ ਜੀ।
ਇਹ ਕਿਲੋ ਦੀ ਕੁਆਂਟੀਟੀ ਹੋਏਗੀ 450 ਰੁਪਏ 'ਚ।
ਪੂਰੀ। ਹਾਂਜੀ, ਜੇ ਤੁਸੀਂ ਪੂਰਾ ਫੁੱਲ ਚਿਕਨ ਲਓਗੇ, ਉਹ ਕਿੱਲੋ ਦੀ ਕੁਆਂਟਿਟੀ ਹੋਊਗੀ ਪੂਰੀ 450 ਰੁਪਏ ਕਿੱਲੋ ਦੀ।
ਤੇ ਇਹਦੇ 'ਚ ਮੈਂ ਤੁਹਾਨੂੰ ਪਲੱਸ ਪੁਆਇੰਟ ਹੋਰ ਦੱਸਦਾ ਜੀ ਵੀਰ ਦੇ ਪ੍ਰਾਈਸ ਦੇ ਵਿੱਚ, ਇਹ ਬੋਨਲੈਸ ਹੈ ਤੇ ਬੋਨਲੈਸ ਦੇ ਪ੍ਰਾਈਸ ਹਮੇਸ਼ਾ ਅਪ ਹੁੰਦੇ ਨੇ ਵਿਦ ਬੋਨ ਨਾਲੋਂ।
ਹਾਂਜੀ ਹਾਂਜੀ
ਪਰ ਵੀਰ ਨੇ ਜਿਹੜਾ ਇਹ ਵੀ ਦੇ ਰਹੇ ਨੇ, ਇਹ ਵੀ ਬੋਨਲੈਸ ਦੇ ਰਹੇ ਨੇ। ਬਹੁਤ ਵਧੀਆ ਇੱਕ ਨੰਬਰ ਚਿਕਨ ਹੁੰਦਾ ਜੀ, ਫਰਾਈ ਚਿਕਨ। ਬੋਨਲੈਸ ਦੇ ਪ੍ਰਾਈਸ ਵੀ ਨੇ ਜਿਹੜੇ, ਉਹ ਵੀ 450 ਵੀਰ ਜੀ ਤੁਸੀਂ ਦੱਸਿਆ ਨਾ ਜੀ।
ਹਾਂਜੀ ਹਾਂਜੀ
ਬਾਕੀ ਇਹ ਹੈ ਜੀ, ਦੇਖੋ ਜਿਵੇਂ ਸਰਦੀ ਆ ਜਾਂਦੀ ਹੈ ਜਾਂ ਕੋਈ ਪਿੱਛੋਂ ਪ੍ਰਾਈਸ ਹੁੰਦੇ ਨੇ, ਜਿਵੇਂ ਚਿਕਨ ਮਟਨ ਦੇ ਕਈ ਵਾਰ ਪ੍ਰਾਈਸ ਕਾਫੀ ਅਪ ਹੋ ਜਾਂਦੇ ਨੇ, ਤਾਂ ਹਾਂ ਜੇ ਘਟਦਾ ਤਾਂ ਜੀ ਫਿਰ ਰੇਟ ਘੱਟ ਵੀ ਹੁੰਦੇ ਨੇ।
ਹਾਂਜੀ ਹਾਂਜੀ, ਜਦੋਂ ਘੱਟਦਾ ਫਿਰ ਆਪਾਂ ਆਫਰ ਵੀ ਲਗਾਉਂਦੇ ਹਾਂ, ਆਪਾਂ ਕਈ ਵਾਰ 350 ਰੁਪਏ ਰੇਟ ਕਰ ਦਈਦਾ ਜਿਹੜੇ। ਹਾਂਜੀ
ਬਾਕੀ ਤੁਹਾਨੂੰ ਆਪ ਨੂੰ ਵੀ ਇਸ ਚੀਜ਼ ਦਾ ਪਤਾ ਹੀ ਹੁੰਦਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੁੰਦਾ ਵੀ ਮਾਰਕੀਟ ਦੇ ਵਿੱਚ ਚਿਕਨ ਦਾ ਰੇਟ ਕੀ ਹੈ। ਕਦੇ ਚਿਕਨ 150 ਰੁਪਏ ਕਿਲੋ ਵੀ ਵਿਕਦਾ, ਕਦੇ 200, 250, 300 ਤੱਕ ਵੀ ਪਹੁੰਚ ਜਾਂਦਾ।
ਹਾਂਜੀ
ਇਸ ਤਰ੍ਹਾਂ ਹੀ ਮਟਨ ਹੁੰਦਾ, 600 ਰੁਪਏ ਵੀ ਵਿਕਦਾ, 800, 850 ਤੋਂ ਵੀ ਪਹੁੰਚ ਜਾਂਦਾ।
ਹਾਂਜੀ।
ਸੋ ਇਸ ਤਰ੍ਹਾਂ ਦੇ ਕੁਝ ਪ੍ਰਾਈਸ ਹੁੰਦੇ ਨੇ, ਤਾਂ ਉਸ ਟਾਈਮ ਵੀਰ ਨੂੰ ਆਪਾਂ ਸਹਿਯੋਗ ਵੀ ਕਰਨਾ ਵੀ ਜਦੋਂ ਜੇ ਇਹਨਾਂ ਦੇ ਪ੍ਰਾਈਸ ਵੱਧਦੇ ਨੇ। ਪਰ ਇਹਨਾਂ ਦੀ ਇੱਕ ਹੋਰ ਚੀਜ਼ ਕੁਆਲਿਟੀ ਇਹਨਾਂ 'ਚ ਇਹ ਆ ਵੀ ਜਦੋਂ ਪ੍ਰਾਈਸ ਵੱਧਦੇ ਨੇ ਤਾਂ ਦੱਸਦੇ ਨੇ, ਉਹ ਆਪਾਂ ਨੂੰ ਵੀ ਪਤਾ ਮਾਰਕੀਟ 'ਚ ਕੀ ਪ੍ਰਾਈਸ ਨੇ।
ਨਹੀਂ, ਆਪਾਂ ਰੇਟ ਜਦੋਂ ਆਪਣਾ ਪਿੱਛੇ ਵੱਧ ਜਾਵੇ, ਆਪਾਂ 450 ਤੋਂ ਵੱਧ ਰੇਟ ਨਹੀਂ ਕਰਦੇ ਜੀ ਚਿਕਨ ਦਾ।
ਅੱਛਾ, ਚਿਕਨ ਦਾ ਅਸੀਂ ਉਹ ਨਹੀਂ ਕਰਦੇ, ਅਪ ਨਹੀਂ ਕਰਦੇ।
ਚਿਕਨ ਦਾ ਰੇਟ ਆਪਾਂ ਵਧਾਉਂਦੇ ਨਹੀਂ। ਹਾਂਜੀ, ਇਹ 450 ਹੀ ਰਹੂਗਾ, ਸਾਨੂੰ ਪਿੱਛੋਂ ਚਾਹੇ 50 ਰੁਪਏ ਵੱਧ ਜਾਵੇ, 100 ਰੁਪਏ ਵੱਧ ਜਾਵੇ, ਇਹ ਆਪਾਂ 450 ਹੀ ਰੱਖਦੇ ਹਾਂ।
ਹਾਂਜੀ, ਤੇ ਜੀ, ਤੇ ਵੀਰ ਜਿਹੜਾ ਇਹ ਹੋ ਗਿਆ ਆਪਣੇ ਮਟਨ ਦੀ ਗੱਲ ਕਰਦੇ ਆ ਤੇ ਮਟਨ ਦੇ ਜਦੋਂ ਪ੍ਰਾਈਸ ਕਿਤੇ ਡਾਊਨ ਹੁੰਦੇ ਵੀ ਨੇ, ਵੈਸੇ ਤਾਂ ਜ਼ਿਆਦਾ ਨਹੀਂ ਹੁੰਦੇ, 20-50 ਰੁਪਏ ਦਾ ਕੁਝ ਫਰਕ ਪੈਂਦਾ, ਤਾਂ ਉਸ ਟਾਈਮ ਆਪਾਂ ਕੁਝ ਨਾਲ ਆਫਰ ਵੀ ਦਿੰਦੇ ਆ, ਉਹਦੇ ਪ੍ਰਾਈਸ ਕੁਝ ਡਾਊਨ ਕਰ ਦਿੰਦੇ ਆ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ, ਉਹ ਨਾਲ ਆਪਾਂ ਕਈ ਵਾਰੀ ਕੋਲਡ ਡਰਿੰਕ ਦੀ ਆਫਰ ਦੇ ਦਈਦੀ ਹੈ ਜੀ।
ਅੱਛਾ ਜੀ।
ਹਾਂਜੀ, ਜਾਂ ਕਿੱਲੋ ਮਟਨ ਲੈਣ ਨਾਲ ਪਾਈਆ ਆਪਾਂ ਫਰਾਈ ਬੋਨਲੈਸ ਫਰੀ ਦੇ ਦਈਦਾ।
ਜੀ, ਵਧੀਆ ਲੱਗਿਆ ਜੀ ਬੰਬ ਚਿਕਨ ਤੇ ਆ ਕੇ ਪ੍ਰਿੰਸ ਵੀਰ ਕੋਲ।
ਹਾਂਜੀ
Address ਵੀ ਤੁਹਾਨੂੰ ਦੱਸ ਦਿੰਦੇ ਆ, ਚਾਵੇ ਤੋਂ ਸਮਰਾਲਾ ਰੋਡ ਦੇ ਉੱਤੇ ਹੈ ਜੀ, ਬਿਲਕੁਲ ਸੈਂਟਰ 'ਚ ਪੈਂਦਾ। ਤੇ ਇੱਕ ਗੱਲ ਹੋਰ ਹੈ ਜੀ, ਪਹਿਲਾਂ ਤੁਸੀਂ ਬਹੁਤ ਪਿਆਰ ਦਿੱਤਾ ਜੀ ਵੀਡੀਓ 'ਚ, ਪੁਰਾਣੀਆਂ ਜਿਹੜੀਆਂ ਸਾਡੀਆਂ ਦੋ ਪਹਿਲਾਂ ਵੀਡੀਓ ਪਈਆਂ ਸੀਗੀਆਂ, ਬਹੁਤ ਪਿਆਰ ਮਿਲਿਆ ਜੀ, ਬਹੁਤ ਵੀਵਰਸ ਤੋਂ ਬਹੁਤ ਚੰਗੇ ਕਮੈਂਟ ਵੀ ਸਾਨੂੰ ਆਏ, ਬਹੁਤ ਵੀਵਰ ਸਾਡੇ ਵੀਰ ਦੇ ਗਰੁੱਪ ਨਾਲ ਵੀ ਜੁੜੇ ਨੇ ਜੀ।
ਹਾਂਜੀ ਹਾਂਜੀ,
ਸੋ ਜਿਸ ਤਰ੍ਹਾਂ ਤੁਸੀਂ ਪਹਿਲਾਂ ਪਿਆਰ ਦੇ ਰਹੇ ਹੋ ਜੀ, ਸੋ ਤੁਹਾਡੇ ਕਮੈਂਟ ਮੈਨੂੰ ਕਹਿੰਦੇ ਨੇ ਵਾਰ-ਵਾਰ ਵੀ ਵੀਰ ਕੋਲ ਵਿਜ਼ਿਟ ਕਰਨੀ ਹੈ ਆਪਾਂ, ਵੀਰ ਕੋਲ ਵਿਜ਼ਿਟ ਕਰਨੀ ਹੈ। ਸੋ ਆਪਾਂ ਵੀਰ ਕੋਲ ਵਿਜ਼ਿਟ ਵੀ ਕਰਦੇ ਰਹਿੰਦੇ ਹਾਂ ਤਾਂ ਹੀ, ਠੀਕ ਹੈ ਜੀ। ਤੇ ਜਿਵੇਂ ਪਿਆਰ ਪਹਿਲਾਂ ਦਿੱਤਾ ਸੀ ਉਵੇਂ ਤੁਸੀਂ ਆਹ ਵੀਡੀਓ ਨੂੰ ਵੀ ਪਿਆਰ ਦਿਓ, ਤੇ ਅੱਗੇ ਵੀ ਆਪਾਂ ਵੀਰ ਹੋਣਾ ਕੋਲ ਆ ਕੇ ਹੋਰ ਵੀ ਬਹੁਤ ਸਾਰੀ ਰੈਸਪੀ ਦੀਆਂ ਵੀਡੀਓ ਪਾਵਾਂਗੇ, ਜਿਹਦੇ ਵਿੱਚ ਅਸੀਂ ਤੁਹਾਨੂੰ ਫਿਸ਼ ਵੀ ਦਿਖਾਵਾਂਗੇ, ਫਿਸ਼ ਦਾ ਵੀ ਸੀਜ਼ਨ ਅੱਗੇ ਆ ਰਿਹਾ ਉਹ ਵੀ ਦਿਖਾਵਾਂਗੇ, ਮਟਨ ਹੈ ਜਿਹੜਾ ਉਹਦਾ ਪਿਕਲ ਦਿਖਾਵਾਂਗੇ, ਅਚਾਰ ਦਿਖਾਵਾਂਗੇ ਵੀਰ ਕਿੱਦਾਂ ਪਾਉਂਦੇ ਨੇ। ਸੋ ਜਿਵੇਂ ਪਹਿਲਾਂ ਪਿਆਰ ਦਿੰਦੇ ਹੋ ਉਸ ਤਰ੍ਹਾਂ ਹੀ ਪਿਆਰ ਦਿਓ ਜੀ। ਤੇ ਵੀਰ ਦਾ ਜੀ ਹੁਣ ਤੁਸੀਂ ਦੇਖ ਸਕਦੇ ਹੋ ਵੀ ਡਿਸਪਲੇ ਦੇ ਉੱਤੇ ਨੰਬਰ ਚੱਲ ਰਿਹਾ ਹੈ, ਤੇ ਤੁਸੀਂ ਵੀਰ ਕੋਲੋਂ ਕੋਈ ਵੀ ਤੁਹਾਨੂੰ ਇਨਫੋਰਮੇਸ਼ਨ ਦੀ ਲੋੜ ਹੈ, ਸਪੋਜ਼ ਕਰੋ ਕਿਸੇ, ਵੈਸੇ ਤਾਂ ਜਦੋਂ ਤੁਸੀਂ ਵੀਰ ਨੂੰ ਕਾਲ ਕਰੋਗੇ ਤਾਂ ਇਹ ਆਪਣੇ ਗਰੁੱਪ 'ਚ ਜੋੜ ਲੈਂਦੇ ਨੇ ਤੇ ਉਹਨੂੰ ਅਪਡੇਟ ਤੁਹਾਨੂੰ ਦਿੰਦੇ ਰਹਿੰਦੇ ਨੇ ਵੀ ਡੇਲੀ ਦੀ ਕੀ ਅਪਡੇਟ ਹੈ, ਕੋਈ ਆਫਰ ਲਗਾ ਰਹੇ ਨੇ ਜਾਂ ਕੋਈ ਇਹਨਾਂ ਦਾ ਨਵਾਂ ਜਿਵੇਂ ਫਿਸ਼ ਹੈ, ਫਿਸ਼ ਦੀ ਕੋਈ ਉਹਨਾਂ ਨੇ ਨਾਲ ਡਿਸ਼ਿਜ਼ ਜੋੜਨੀਆਂ ਨੇ, ਕੋਈ ਰੈਸਪੀਆਂ ਨਵੀਆਂ ਆਉਂਦੀਆਂ ਨੇ, ਹੈ ਨਾ, ਕੋਈ ਟੇਸਟ ਨਵੇਂ ਆਉਂਦੇ ਨੇ, ਤਾਂ ਉਹ ਤੁਹਾਡੇ ਨਾਲ ਉਹ 'ਤੇ ਵੀ ਸਾਂਝਾ ਕਰਨਗੇ। ਤੇ ਤੁਸੀਂ ਇਹਨਾਂ ਨਾਲ WhatsApp ਇਹਨਾਂ ਦੇ ਨੰਬਰ 'ਤੇ ਵੀ ਕੰਟੈਕਟ ਕਰ ਸਕਦੇ ਹੋ, ਇਹਨਾਂ ਨਾਲ WhatsApp group 'ਤੇ ਵੀ ਜੁੜੋ, ਤਾਂ ਉਸ ਦੇ ਨਾਲ ਤੁਹਾਨੂੰ ਡਿਸਪਲੇ ਦੇ ਉੱਤੇ ਇਹਨਾਂ ਦੀ ਇੰਸਟਾ ID ਵੀ ਦਿਖੂਗੀ। ਇੰਸਟਾ ID 'ਤੇ ਵੀ ਤੁਹਾਨੂੰ ਕਾਫੀ ਅਪਡੇਟ ਵੀਰ ਜੀ ਰੀਲ ਬਣਾ ਕੇ ਵੀ ਪਾਉਂਦੇ ਰਹਿੰਦੇ ਨੇ, ਉਹ ਵੀ ਤੁਹਾਨੂੰ ਮਿਲੂਗੀ ਨਾਲ ਨਾਲ ਅਪਡੇਟ। ਤਾਂ ਜ਼ਰੂਰ ਵੀਰ ਦੇ ਗਰੁੱਪ ਨਾਲ ਵੀ ਜੁੜੋ ਜੀ, ਕਾਲ ਕਰਕੇ ਤੁਸੀਂ ਇਹਨਾਂ ਤੋਂ ਸਾਰੀ ਇਨਫੋਰਮੇਸ਼ਨ ਲੈ ਸਕਦੇ ਹੋ। ਤਾਂ ਜ਼ਰੂਰ ਰਿਸਪੌਂਸ ਦਿਓ ਜੀ, ਪਿਆਰ ਦਿਓ ਵੀਡੀਓ ਨੂੰ, ਪਹਿਲਾਂ ਜਿਵੇਂ ਦਿੰਦੇ ਹੋ ਫਿਰ ਪਿਆਰ ਦਿਓ, ਤਾਂ ਕਿ ਤੁਹਾਡਾ ਜਿਹੜੇ ਇੰਨਾ ਸਾਨੂੰ ਪਿਆਰ ਮਿਲ ਰਿਹਾ ਤੇ ਵੀਰ ਕੋਲ ਸਾਨੂੰ ਫਿਰ ਦੁਬਾਰਾ ਬਾਰ-ਬਾਰ ਵਿਜ਼ਿਟ ਕਰਨੀ ਹੈ, ਅਸੀਂ ਫੇਰ ਆਉਣਾ। ਬੜੀ ਖੁਸ਼ੀ ਹੁੰਦੀ ਹੈ ਇਹਨਾਂ ਕੋਲ ਆ ਕੇ, ਇਹਨਾਂ ਤੋਂ ਬਹੁਤ ਇਹਨਾਂ ਦੀ ਆਓ ਭਗਤ ਬਹੁਤ ਵਧੀਆ ਜੀ, welcome ਬਹੁਤ ਵਧੀਆ ਕਰਦੇ ਨੇ, ਮਿਲਦੇ ਬਹੁਤ ਵਧੀਆ ਜੀ, ਤੇ ਆ ਕੇ ਮਨ ਖੁਸ਼ ਹੋ ਜਾਂਦਾ।
thank you, thank you. ਹਾਂਜੀ।
ਤੇ ਇਹ ਨਹੀਂ ਵੀ ਇਹ ਮੈਨੂੰ ਹੀ ਮਿਲਦੇ ਨੇ, ਇਹਨਾਂ ਕੋਲ ਜਿਹੜਾ ਵੀ ਕਸਟਮਰ ਆਉਂਦਾ ਉਹ ਸਾਰੇ ਇਹੀ ਕਹਿੰਦੇ ਨੇ ਵੀ ਐਕਸੀਲੈਂਟ ਸਰਵਿਸ ਹੈ, ਬਹੁਤ ਵਧੀਆ ਸਰਵਿਸ ਹੈ, ਬਹੁਤ ਵਧੀਆ ਪਿਆਰ ਨਾਲ ਮਿਲਦੇ ਨੇ, ਬਹੁਤ ਵਧੀਆ ਸਿਟਿੰਗ ਹੈ ਤੇ ਬਹੁਤ ਵਧੀਆ ਇਹਨਾਂ ਦੀ ਸਰਵਿਸ ਹੈ। ਨਾਲ ਦੀ ਨਾਲ ਤੁਹਾਨੂੰ ਆਉਂਦਿਆਂ ਨੂੰ ਬਹੁਤ ਥੋੜ੍ਹੇ ਟਾਈਮ ਦੇ ਵਿੱਚ ਸਰਵ ਵੀ ਹੋ ਜਾਂਦਾ ਤੇ ਤੁਹਾਡੀ ਹਰ ਗੱਲ ਇਹ ਨਹੀਂ ਹੈਗਾ ਵੀ ਇੱਕ ਵਾਰ ਤੁਹਾਨੂੰ ਬਿਠਾਤਾ ਦੇਤਾ, ਕਈ ਜਗ੍ਹਾ 'ਤੇ ਇੱਦਾਂ ਹੁੰਦਾ ਨੇ ਸਰਵਿਸ ਨਹੀਂ ਇੱਡੀ ਵਧੀਆ ਹੁੰਦੀ, ਤਾਂ ਵੀਰ ਉਹਨਾਂ ਦੀ ਸਰਵਿਸ ਬਹੁਤ ਵਧੀਆ ਹੈ, ਐਕਸੀਲੈਂਟ ਹੈ। ਜ਼ਰੂਰ ਆਓ ਜੀ, ਸੇਵਾ ਦਾ ਮੌਕਾ ਦਿਓ, ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਫਿਰ ਜਦ ਤੁਸੀਂ ਇਹਨਾਂ ਕੋਲ ਟੇਸਟ ਕਰਕੇ ਵੀ ਜਾ ਕੇ ਦੇਖੋਗੇ ਤਾਂ ਵੀ ਸਾਨੂੰ ਦੱਸਿਓ, ਕਮੈਂਟ ਜ਼ਰੂਰ ਕਰਿਓ ਵੀ ਹਾਂ ਵੀਰ ਜੀ ਸਾਨੂੰ ਵਧੀਆ ਲੱਗਿਆ, ਤਾਂ ਕਿ ਹੋਰ ਵੀਵਰਸ ਤੱਕ ਵੀ ਇਹ ਮੈਸੇਜ ਪਹੁੰਚ ਸਕੇ ਕਿ ਇੱਦਾਂ ਦੇ ਜਿਹੜੇ ਓਰੀਜਨਲ ਪੁਆਇੰਟ ਨੇ ਜਿੱਥੇ ਤੁਹਾਨੂੰ ਚਿਕਨ ਮਟਨ ਬਿਲਕੁਲ ਫਰੈਸ਼, ਵਧੀਆ ਟੇਸਟ, ਓਰੀਜਨਲ ਟੇਸਟ ਸਭ ਕੁਝ ਇੱਥੇ ਮਿਲੂਗਾ ਜੀ। ਜ਼ਰੂਰ ਆਇਓ। ਓਕੇ ਜੀ।